ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਲਗਭਗ ਇੱਕ ਸੌ ਚਾਲੀ ਕਲਾਸਾਂ ਚੱਲ ਰਹੀਆਂ ਨੇ। ਯੋਗਾ ਕਰਨ ਦੇ ਨਾਲ ਲੋਕਾਂ ਨੂੰ ਬਹੁਤ ਤਰ੍ਹਾਂ ਦੇ ਫਾਇਦੇ ਹੋਏ ਨੇ। ਕਈਆਂ ਦੇ weight ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਠੀਕ ਹੋ ਗਏ ਨੇ, ਸ਼ੂਗਰ ਦੀ ਗੋਲੀ ਬੰਦ ਹੋ ਗਈ ਹੈ, ਬੀਪੀ ਠੀਕ ਹੋ ਗਿਆ ਹੈ।
ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਸੀ, ਜਿੱਦਾਂ ਸਰਵਾਈਕਲ, ਡਾਈਜੈਸ਼ਨ ਪ੍ਰੋਬਲਮਸ, ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ। ਕਈਆਂ ਨੇ ਤੇ ਕਲਾਸ ਦੇ ਵਿੱਚ ਆ ਕੇ ਬੀਪੀ ਤੱਕ ਨੂੰ ਰਿਵਰਸ ਕੀਤਾ ਹੈ। ਅਸੀਂ ਆਪਣੀ ਸ਼ੈਟਿਕਾ ਪ੍ਰੋਬਲਮਸ, ਸਰਵਾਈਕਲ ਪ੍ਰੋਬਲਮਸ, ਇਹ ਸਭ ਤੋਂ ਰਾਹਤ ਪਾਈ ਹੈ। ਸੋ ਮੈਂ ਸੀਐਮ ਸਾਹਿਬ ਦਾ ਇੱਕ ਵਾਰ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕਲਾਸ ਸ਼ੁਰੂ ਕਰਕੇ ਸਾਨੂੰ ਬੜੇ ਹੀ ਕੁਆਲੀਫਾਈਡ ਤੇ ਡੈਡੀਕੇਟਿਡ ਟੀਚਰਸ ਪ੍ਰੋਵਾਈਡ ਕੀਤੇ ਨੇ।
ਮੇਰੀ ਏਜ ਹੁਣ ਸੱਠ ਪਲੱਸ ਹੈ, ਪਰ ਮੈਂ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਮੈਂ ਕਦੀ ਯੋਗਾ ਕੀਤਾ ਨਹੀਂ ਸੀ। ਆਪਣੇ ਆਪ ਬਹੁਤ ਆਲਸੀ ਬਣਾਈ ਰੱਖਿਆ ਸੀ। ਪਰ ਹੁਣ ਜਦੋਂ ਦਾ ਇਹ ਮੈਂ ਸ਼ੁਰੂ ਕੀਤਾ ਕਿ ਹੁਣ ਅਸੀਂ ਇੱਕ ਦਿਨ ਵੀ ਛੁੱਟੀ ਕਰਨ ਨੂੰ ਰਾਜ਼ੀ ਨਹੀਂ ਹੁੰਦੇ ਔਰ ਔਰ ਬੜੀ ਚੰਗੀ ਤਰ੍ਹਾਂ ਆਪਣਾ ਯੋਗਾ ਕਰ ਰਹੇ ਹਾਂ।
ਡਿਪਰੈਸ਼ਨ 'ਚ ਅੱਜ ਕੱਲ੍ਹ ਦੁਨੀਆ ਫਿਰਦੀ ਹੈ, ਉਹ ਘਟੂਗਾ। ਹੋਰ ਯੋਗਾ ਦੇ ਜਿੰਨੇ ਫਾਇਦੇ ਨੇ, ਕਿਉਂਕਿ ਸਾਡੀ ਬਹੁਤ ਪੁਰਾਣੀ ਪ੍ਰਣਾਲੀ ਹੈ ਇਹ, ਫਾਇਦੇ ਲਓ। ਤੁਹਾਡੀ ਸਰਕਾਰ ਤੁਹਾਡੀ ਸਿਹਤ ਦੀ ਵੀ ਚਿੰਤਾ ਕਰਦੀ ਹੈ। ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ। ਇਹ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਬਾਰ ਨਹੀਂ ਹੈ ਕਿ ਸਾਡੀ ਆਸਥਾ ਹੈ। ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੀ ਸੇਵਾ ਸੰਭਾਲ ਦਾ ਅਸੀਂ ਜ਼ਿੰਮੇਵਾਰੀ ਮੰਗਦੇ ਹਾਂ, ਉਹਨਾਂ ਦੀ ਸੇਵਾ ਸੰਭਾਲ ਦੀ, ਕਿ ਖਾਲਸਾ ਜੀ ਨੂੰ ਬਖਸ਼ੋ। ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ। ਮੈਚ ਖੇਡ ਸਕਦੇ ਹਾਂ ਉਹਨਾਂ ਨਾਲ, ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ, ਘਾਟਾ ਪੈ ਜਾਊਗਾ, ਪ੍ਰੋਡਿਊਸਰ ਉਹ ਨੇ। ਮੈਂ ਹੈਰਾਨ ਆ ਮੀਡੀਆ ਤੋਂ, ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ, ਦੇਖੀਏ ਸੰਦੂਰ ਕੇ ਬਾਅਦ ਕੈਸੇ ਪਾਕਿਸਤਾਨ ਕੋ ਹਰਾਇਆ। ਨਾਲੇ ਕਹਿੰਦੇ ਸਪੋਰਟਸ ਨੂੰ ਅਲੱਗ ਰੱਖੋ, ਨਾਲੇ ਸੰਦੂਰ ਨਾਲ ਜੋੜੀ ਜਾਂਦੇ ਆ। ਉਹ ਤਾਂ ਕਰ ਜੋ, ਜੋ ਤਾਹਾਂ ਤੋਂ ਹੁਕਮ ਆਉਂਦਾ ਉਹ ਤਾਂ ਉਹੀ ਕਹਿੰਦੇ ਵਿਚਾਰੇ। ਪਰ ਅਸੀਂ ਇਦਾਂ ਦੇ ਨਹੀਂ ਹੈਗੇ। ਅਸੀਂ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ, ਕਿਉਂਕਿ ਸਾਡਾ ਕਲਚਰ ਸਾਂਝਾ ਜੀ। ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ, ਇੱਕ ਭਾਈ ਇੱਧਰ ਰਹਿ ਗਿਆ, ਅਸੀਂ ਤਾਂ ਐਂ ਤਰਸੀ ਜਾਂਦੇ ਹਾਂ ਜੀ ਮਿਲਣ ਨੂੰ।
ਸੋ ਦੋਨੋਂ ਜਿਹੜੀਆਂ, ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ, ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝ ਲਓ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ। ਇੱਕ ਥਾਂ ਮੈਂ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਉਹਨਾਂ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ। ਤਾਂ ਸਾਡੇ ਲਈ ਤਾਂ ਬਹੁਤ ਵੱਡਾ ਮਾਇਨਾ ਇਸ ਗੱਲ ਦਾ। ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਦੇ ਹੋ ਨਾਲ ਦੀ ਨਾਲ ਜਿਹੜੀ ਮਦਦ, ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ ਤੁਹਾਨੂੰ। ਸੋ ਇਹ ਆਪਣੇ ਮੁਤਾਬਕ ਚਾਹੁੰਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ, ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ, ਇਹਨਾਂ ਮੁਤਾਬਕ ਨਦੀਆਂ ਰੁੱਖ ਆਪਦੇ ਬਦਲਣ। ਪੰਜਾਬੀ ਐ ਨਹੀਂ ਚੱਲਦੇ, ਪੰਜਾਬੀ ਆਪਣੇ ਮੁਤਾਬਕ ਚੱਲਦੇ ਆ। ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ, ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ, ਕਿਉਂਕਿ ਭਗਤ ਸਿੰਘ ਹੋਰੀਂ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਜੇ ਕੁਰਬਾਨੀਆਂ ਦੇਵਾਂਗੇ, ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ। ਆਹ ਸੋਚ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ, ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ। ਅਸੀਂ ਆਪਣੇ ਮੁਤਾਬਕ ਚੱਲਦੇ, ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਹਾਂ। ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ ਵੀ ਜਾਂ ਤਾਂ ਸਾਰਾ ਖੋਲ੍ਹ ਲਓ, ਕਲਚਰ ਵੀ ਹੋ ਜੇ, ਧਾਰਮਿਕ ਵੀ, ਟੂਰਿਜ਼ਮ ਹੋ ਜੇ, ਖੇਡਾਂ ਵੀ ਹੋ ਜਾਣ, ਜਾਂ ਸਾਰਾ ਬੰਦ ਕਰ ਦੋ। ਫਿਰ ਜਿੱਥੇ ਤੁਹਾਡੇ ਇੰਟਰਸਟ ਨੇ ਉੱਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ, ਆਸਥਾ ਆ ਗਈ, ਭਗਤੀ ਆ ਗਈ, ਉੱਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਖਰਾਬ ਨੇ। ਤੁਸੀਂ ਵੀ ਸਮਾਜ ਨਾਲ ਜੁੜੇ ਹੋਏ ਲੋਕ ਹੋ, ਸਮਾਜਿਕ ਲੋਕ ਹਾਂ, ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ, ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ? ਚੌਲ ਸਾਥੋਂ ਲੈਣਗੇ ਹੁਣ, ਉਹ ਵੀ ਮੰਗਾ ਲਏ ਫਿਰ ਉਧਰੋਂ। ਚੌਲ ਸਾਥੋਂ ਲੈਣੇ ਆ ਹੁਣ, ਕਣਕ ਸਾਥੋਂ ਲੈਂਦੇ ਆ, ਸਰੋਂ, ਮੱਕੀ, ਗੰਨਾ, ਉਹ ਸਾਰਾ ਕੁਝ ਸਾਡਾ। ਫੁੱਟਬਾਲ ਪੰਜਾਬ ਹੈ। ਜਦੋਂ ਆ ਜੇ ਕੋਈ ਆ ਸੰਕਟ ਪੰਜਾਬ ਤੇ, ਉਦੋਂ ਤੁਸੀਂ ਆਪਦਾ ਦੇਖੋ ਜੀ, ਤੁਸੀਂ ਆਪਣਾ ਆਪਣਾ ਦੇਖੋ ਜੀ। ਅਸਾਮ ਨੂੰ ਬਾਰਾਂ ਹਜ਼ਾਰ ਸੱਤ ਸੌ ਚੌਂਤੀ ਕਰੋੜ ਦਾ ਪੈਕੇਜ, ਬਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਪੈਕੇਜ। ਵੋਟਾਂ ਨੇ ਜੀ, ਵੋਟਾਂ ਤੋਂ ਬਿਨਾਂ ਵੋਟਾਂ ਤੋਂ ਬਿਨਾਂ ਪੈਕੇਜ ਨਹੀਂ ਦਿੰਦੇ।
ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, ਸੱਠ ਹਜ਼ਾਰ ਕਰੋੜ ਕਰ ਦੂੰ ਜਾਂ ਸੱਤਰ ਕਰ ਦੂੰ, ਸੱਤਰ ਕਰ ਦੂੰ ਜਾਂ ਅੱਸੀ ਕਰ ਦੂੰ, ਅੱਸੀ ਕਰ ਦੂੰ ਜਾਂ ਨੱਬੇ ਹਜ਼ਾਰ ਕਰੋੜ ਕਰ ਦੂੰ, ਚਲੋ ਇੱਕ ਲੱਖ ਕਰੋੜ ਕਰ ਦੇਤੇ हैं, ਦੇਤੇ ਫਿਰ।